ਤੁਹਾਡੇ ਪਰਿਵਾਰ ਕੋਲੇ ਸਰਪੰਚੀ ਹੈ ਨਾ? ਤੁਸੀਂ ਬਾਈ ਜੀ ਡਿਊਟੀ ਤੁਹਾਡੀ ਨਰੇਗਾ 'ਚ ਆ, ਤੁਸੀਂ ਉੱਥੋਂ ਆ ਕੇ ਤੁਸੀਂ ਕੰਮ ਨਹੀਂ ਕਰ ਸਕਦੇ ਆਪਦਾ?
ਮੈਨੂੰ ਮਜਬੂਰੀ ਸੀ ਇਹਨੇ ਭੋਗ ਤੇ ਜਾਣਾ।
ਬਾਈ ਜੀ ਮੈਂ ਮੰਨ ਗਿਆ ਤੁਹਾਡੀ ਗੱਲ ਮਜਬੂਰੀ ਸੀ, ਪਰ ਤੁਸੀਂ ਕੰਮ ਆਪਦਾ ਕਰ ਹੀ ਨਹੀਂ ਸਕਦੇ। ਸਵੇਰੇ ਅੱਜ ਲੱਗੀ ਹਾਜ਼ਰੀ ਤੁਹਾਡੀ, ਤੇ ਬਾਈ ਤੁਸੀਂ ਕੰਮ ਇੱਥੇ ਕਰੀ ਜਾਂਦੇ ਹੋ।
ਹਾਂਜੀ ਹਾਂਜੀ। ਪੰਜ ਮਿੰਟ ਹੀ ਹੋਏ ਮੈਨੂੰ ਆਏ ਨੂੰ, ਸਿਰਫ ਇਹਨੇ ਵਿਆਹ ਤੇ ਜਾਣਾ।
ਨਹੀਂ ਪੰਜ ਮਿੰਟ ਦੀ ਇਹਦੀ ਹੁਣ ਪਰਮਿਸ਼ਨ ਤੁਸੀਂ ਕੀ ਤੋਂ ਲਈ ਆ?
ਨਹੀਂ, ਕਿਸੇ ਤੋਂ ਨਹੀਂ ਲਈ ਮੈਂ ਪੰਜ ਮਿੰਟਾਂ ਤੇ।
ਇਹ ਹੋ ਸਕਦਾ ਹੈ? ਇੱਕ ਸਰਪੰਚ ਦਾ ਸੁਪੁੱਤਰ ਹੋਣ ਦੇ ਨਾਤੇ ਇਹ ਜਿਹੜੀਆਂ ਛੋਟਾਂ ਨੇ ਉਹ ਸਿਰਫ ਜਗਜੀਤ ਸਿੰਘ ਹੋਰਾਂ ਨੂੰ ਆ ਜਾਂ ਫਿਰ ਹੋਰਨਾਂ ਨੂੰ ਵੀ ਆ? ਇਹ ਸੁਵਿਧਾ ਹੈਗੀ ਆ ਮਨਰੇਗਾ ਦੇ ਵਿੱਚ? ਤੁਸੀਂ ਸਰਪੰਚ ਹੋ, ਸੁਵਿਧਾ ਸੁਵਿਧਾ ਹੈ ਨਹੀਂ?
ਨਹੀਂ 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 ਨਹੀਂ, ਕੋਈ ਕੁਛ ਨਹੀਂ, ਕੁਛ।
ਫਿਰ ਬਾਈ ਜੀ ਤੁਸੀਂ ਮੰਨਦੇ ਹੋ ਗੈਰ ਕਾਨੂੰਨੀ ਆ?
ਮੈਂ ਕਹਿ ਦੇਣਾ ਵੀ ਸੌ ਗਲਤ ਹੈ ਵੀ ਨਾ ਜਾਵੇ, ਪਤਾ ਕੀ ਹੈ, ਪਰ ਭਕਾਈ ਕਰਨੀ ਪੈਂਦੀ ਹੈ।
ਗਲਤ ਹੈ ਜੀ, ਗਲਤ ਹੈ। ਹਾਂ,
ਹੁਣ ਮੈਂ ਉਹ ਪਹਿਲਾਂ ਤਾਂ ਮੇਰੀ ਗੱਲ ਸੁਣ, ਮੈਂ ਮੈਂ ਮੇਰੀ ਗੱਲ ਸੁਣ।
ਤੁਹਾਨੂੰ ਜ਼ਿੰਮੇਵਾਰੀ ਮਿਲੀ ਆ ਜੀ, ਤੁਹਾਨੂੰ ਜ਼ਿੰਮੇਵਾਰੀ ਮਿਲੀ ਆ, ਪਿੰਡ ਦੀ ਜ਼ਿੰਮੇਵਾਰੀ ਮਿਲੀ। ਤੁਸੀਂ ਆਪਦੀ ਕਮਾਈ ਵੀ ਕਰੋ ਤੇ ਉੱਤੋਂ ਸਰਕਾਰ ਦਾ ਜੋ ਤੁਹਾਨੂੰ ਦਿਹਾੜੀ ਮਿਲਣੀ ਆ ਉਹ ਵੀ ਤੁਹਾਨੂੰ ਮਿਲੇ। ਤਾਂ ਇਹ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਤੁਹਾਡੇ ਕੋਲ ਸਰਪੰਚੀ ਆਈ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਸ ਦਾ ਦੁਰਉਪਯੋਗ ਕਰੀਏ। ਕਾਨੂੰਨ ਦੇ ਆਧਾਰ ਤੇ ਕਰ ਸਕਦੇ ਆ।
ਨਹੀਂ ਨਹੀਂ, ਵੈਸੇ ਜਦੋਂ ਉਹ ਹੁੰਦੇ ਆ ਆਪਣੇ ਕੰਮ ਤੇ, ਉਦੋਂ ਕੰਮ ਤੇ ਹੀ ਹੁੰਦੇ ਆ ਉਹ।
ਬਾਈ ਜੀ ਅੱਜ ਡਿਊ- ਅੱਜ ਉਹਨਾਂ ਦੀ ਹਾਜ਼ਰੀ ਜਗਜੀਤ ਸਿੰਘ ਦੀ ਲੱਗੀ ਹੋਈ ਹੈ ਜੀ।
ਅੱਜ ਫਿਰ ਅਸੀਂ ਉਹ ਉਹ ਹਾਜ਼ਰੀ ਦੀ ਕਟਾ ਦਿਆਂਗੇ ਉਹਨਾਂ ਦੀ ਹਾਜ਼ਰੀ, ਕੋਈ ਗੱਲ।
ਬਹੁਤ ਟਾਈਮ ਤੋਂ ਪਹਿਲਾਂ ਮਿਲ ਰਹੀਆਂ ਨੇ ਇਹਦੀਆਂ ਸ਼ਿਕਾਇਤਾਂ ਕਿ ਬਹੁਤ ਟਾਈਮ ਤੋਂ ਚੱਲ ਰਿਹਾ। ਅੱਜ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ, ਤੁਸੀਂ ਅੱਜ ਅੱਜ ਕਟਾ ਦੋਗੇ, ਪਰ ਇਦੋਂ ਪਹਿਲਾਂ ਕੀ ਪਤਾ ਕਿੰਨੇ ਵਾਰੀ ਇਹ ਵਰਤਿਆ ਬਾਈ ਜੀ।
ਹੂੰ ਹੂੰ ਹੂੰ।
ਇਹਨਾਂ ਤੇ ਕਾਰਵਾਈ ਕੀ ਹੋਊਗੀ ਤੁਹਾਡੇ ਪੱਖ ਤੋਂ ਬਾਈ ਜੀ? ਜਗਜੀਤ ਸਿੰਘ ਜੀ ਕਿਵੇਂ ਹੋ? ਠੀਕ ਠਾਕ ਹੋ? ਤੁਹਾਡੀ ਡਿਊਟੀ ਜਨਾਬ ਨਰੇਗਾ 'ਚ ਲੱਗੀ ਹੋਈ ਆ?
ਮੈਂ ਹੁਣੇ ਹੀ ਆਇਆ ਜੀ ਉੱਥੋਂ।
ਨਹੀਂ, ਪਰ ਉਹ ਉੱਥੋਂ ਤੁਸੀਂ ਹੁਣੀ ਆਏ ਹੋ, ਪਰ ਤੁਸੀਂ ਕੰਮ ਹੀ ਨਹੀਂ ਕਰ ਸਕਦੇ ਬਾਈ।
ਹਾਂਜੀ,
ਤੁਸੀਂ ਉੱਥੋਂ ਹੁਣ ਆਏ ਹੋ, ਤੁਸੀਂ ਉੱਥੋਂ ਆ ਕੇ ਤੁਸੀਂ ਕੰਮ ਨਹੀਂ ਕਰ ਸਕਦੇ ਆਪਦਾ?
ਮੈਨੂੰ ਮਜਬੂਰੀ ਸੀ ਇਹਨੇ ਭੋਗ ਤੇ ਜਾਣਾ।
ਬਾਈ ਜੀ ਮੈਂ ਮੰਨ ਗਿਆ ਤੁਹਾਡੀ ਗੱਲ ਮਜਬੂਰੀ ਸੀ, ਪਰ ਤੁਸੀਂ ਕੰਮ ਆਪਦਾ ਕਰ ਹੀ ਨਹੀਂ ਸਕਦੇ। ਤੁਸੀਂ ਦੱਸੋ ਇਹ ਕਿਹੜੇ ਕਾਨੂੰਨ 'ਚ ਆ?
ਸੌਰੀ,
ਸਰਪੰਚੀ ਤੁਹਾਡੇ ਕੋਲੇ ਆ, ਸਰਪੰਚੀ ਤੁਹਾਡੇ ਕੋਲੇ ਆ ਨਾ, ਤੁਹਾਡੇ ਪਰਿਵਾਰ ਕੋਲੇ ਸਰਪੰਚੀ ਆ ਨਾ। ਤੁਸੀਂ ਬਾਈ ਜੀ ਡਿਊਟੀ ਤੁਹਾਡੀ ਨਰੇਗਾ 'ਚ ਆ, ਉੱਥੇ ਤੁਸੀਂ ਤੁਸੀਂ ਤੁਹਾਡੀ ਹਾਜ਼ਰੀ ਲੱਗੀ ਹੋਈ ਆ ਉੱਥੇ।
ਮੈਂ ਤਾਂ ਚੌਵੀ ਘੰਟੇ ਉੱਥੇ ਹੀ ਰਹਿਣਾ ਹੁੰਦਾ ਜੀ।
ਇੱਕ ਬਾਈ ਜੀ ਬਾਈ ਜੀ ਮੈਂ ਚੌਵੀ ਘੰਟੇ ਡਿਊਟੀ ਨਹੀਂ ਹੁੰਦੀ, ਅੱਠ ਘੰਟੇ ਡਿਊਟੀ ਹੈ ਬਾਈ, ਚੌਵੀ ਘੰਟੇ ਹੈ ਨਹੀਂ।
ਆਹੋ, ਮੈਂ ਸਾਰਾ ਦਿਨ ਹੀ ਉੱਥੇ ਜਾਂਦਾ ਹਾਂ।
ਮੈਂ ਤੁਹਾਨੂੰ ਤੁਹਾਡੀ ਗੱਲ ਸਮਝ ਗਿਆ। ਦੇਖੋ ਤੁਹਾਡੀ ਮਨਰੇਗਾ ਦੇ ਵਿੱਚ ਡਿਊਟੀ ਲੱਗੀ ਹੋਈ ਆ ਪਿਆ, ਤੁਸੀਂ ਸਵੇਰੇ ਹਾਜ਼ਰੀ ਲਾਈ ਆ ਮਨਰੇਗਾ 'ਚ।
ਪੰਜ ਮਿੰਟ ਹੀ ਹੋਏ ਮੈਨੂੰ ਉੱਥੋਂ ਆਏ ਨੂੰ।
ਬਾਈ ਜੀ ਮਨਰੇਗਾ 'ਚ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ, ਮਨਰੇਗਾ 'ਚ ਹਾਜ਼ਰੀ ਲੱਗੀ ਆ, ਆਹ ਸੀ ਤੁਹਾਡੀ ਸਵੇਰੇ ਅੱਜ ਲੱਗੀ ਆ ਹਾਜ਼ਰੀ ਤੁਹਾਡੀ, ਤੇ ਬਾਈ ਤੁਸੀਂ ਕੰਮ ਇੱਥੇ ਕਰੀ ਜਾਂਦੇ ਹੋ।
ਹਾਂਜੀ ਹਾਂਜੀ। ਪੰਜ ਮਿੰਟ ਹੀ ਹੋਏ ਮੈਨੂੰ ਆਏ ਨੂੰ, ਸਿਰਫ ਇਹਨੇ ਵਿਆਹ ਤੇ ਜਾਣਾ ਸੀ।
ਨਹੀਂ ਪੰਜ ਮਿੰਟ ਦੀ ਬਾਈ ਜੀ ਮੈਂ ਤੁਹਾਡੀ ਗੱਲ ਮੰਨ ਗਿਆ, ਪੰਜ ਮਿੰਟ ਦਾ ਹੋਇਆ। ਇਹਦੀ ਇਹ ਇਹਦੀ ਹੁਣ ਪਰਮਿਸ਼ਨ ਤੁਸੀਂ ਕੀ ਤੋਂ ਲਈ ਆ?
ਨਹੀਂ, ਕਿਸੇ ਤੋਂ ਨਹੀਂ ਲਈ ਮੈਂ ਪੰਜ ਮਿੰਟਾਂ ਤੇ ਉੱਥੇ ਜਾ ਕੇ ਪੁੱਛ ਸਕਦਾ, ਮੈਂ ਉੱਥੇ ਹੀ ਹੁੰਦਾ ਜੀ ਚੌਵੀ ਘੰਟੇ।
ਇਹ ਹੋ ਸਕਦਾ ਹੈ? ਇਹ ਪੋਸੀਬਿਲਿਟੀ ਬਾਈ ਜੀ, ਇਹ ਪੋਸੀਬਿਲਿਟੀ ਹੈ?
ਨਹੀਂ, ਹੈ ਨਹੀਂ ਜੀ।
ਫਿਰ ਇਹ ਕਿਉਂ ਤੁਸੀਂ ਕਰ ਰਹੇ ਹੋ? ਤੁਹਾਡੇ ਕੋਲੇ ਆਪਦੇ ਕੋਲੇ ਸਰਪੰਚੀ ਆ, ਤੁਹਾਡੇ ਫਾਦਰ ਸਾਹਿਬ ਦਾ ਨੰਬਰ ਬੋਲੋ ਬਾਈ, ਸਰਪੰਚ ਨੰਬਰ ਬੋਲੋ।
ਗੁਰਦੇਵ ਸਿੰਘ।
ਕਿੰਨੇ ਦਿਨਾਂ ਤੋਂ ਚੱਲ ਰਿਹਾ ਬਾਈ ਇਹ ਕੰਮ?
ਮੈਂ ਤਾਂ ਡੇਲੀ ਉੱਥੇ ਹੀ ਹੁੰਦਾ ਜੀ, ਜਾ ਕੇ ਪੁੱਛ ਲਓ ਨਰੇਗਾ ਵਾਲਿਆਂ ਤੋਂ, ਜੇ ਮੈਂ ਇੱਕ ਦਿਨ ਵੀ ਆਉਂਦਾ ਹੋਵਾਂ ਇੱਥੇ, ਅੱਜ ਆਇਆ ਜ਼ਰੂਰ ਮੈਂ।
ਤੇ ਬਾਈ ਜੀ ਫਿਰ ਤੁਹਾਨੂੰ ਚਲੋ ਤੁਹਾਡੀ ਮੰਨ ਗਏ ਆ ਬਈ ਐਤਵਾਰ ਤੁਹਾਡਾ ਕੰਮ ਚੱਲਦਾ, ਮੰਨ ਲਾ ਤੁਹਾਡੇ ਐਤਵਾਰ ਨੂੰ ਕੰਮ ਚੱਲਦਾ, ਪਰ ਪਰ ਇਹ ਇਹ ਗੱਲ ਦੇਖੋ ਨਾ, ਇਹ ਚਲੋ ਤੁਹਾਨੂੰ ਮਿਲ ਗਈ।
ਉਹ ਵੀ ਮਜਬੂਰੀ ਕਰਕੇ ਆ ਗਿਆ ਮੈਂ ਵੀ ਉਹ ਵੀ ਪਤਾ ਕੀ ਹੈ ਜੀ, ਮੈਂ ਮੈਂ ਤੁਹਾਨੂੰ ਦੱਸ,
ਇਹ ਇਹ ਜਿੰਨੇ ਲੋਕ ਕਦੋਂ ਸਰਪੰਚ ਸਾਹਿਬ, ਸਰਪੰਚ ਇੱਕ ਮਿੰਟ, ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ,
ਮੈਂ ਜੇ ਮੈਂ ਆਵਾਂ ਵੀ ਨਾ ਇੱਕ ਵਜੇ ਆਉਣਾ ਹੁੰਦਾ, ਅੱਜ ਜ਼ਰੂਰ ਮੈਂ ਬਾਰਾਂ ਵਜੇ ਆਇਆ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹੈ?
ਠੀਕ ਠਾਕ ਹੋ ਬਾਈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਹੈ?
ਵਧੀਆ ਜੀ, jass grewal ਗੱਲ ਕਰ ਰਹੇ ਹਾਂ ਬਾਈ ਜੀ R M B television channel ਤੋਂ।
ਹਾਂਜੀ।
ਬਾਈ ਜੀ, ਤੁਹਾਡੇ ਸੁਪੁੱਤਰ ਦੀ ਹਾਜ਼ਰੀ ਲੱਗੀ ਹੋਈ ਆ ਮਨਰੇਗਾ ਦੇ ਵਿੱਚ,
ਹਾਂਜੀ।
ਕੰਮ ਉਹ ਆਪਣੀ ਦੁਕਾਨ ਤੇ ਕਰ ਰਹੇ ਨੇ।
ਉਹ ਮੈਨੂੰ ਲੱਗਦਾ ਇਹਨਾਂ ਦੇ ਨਾਲ ਹੀ ਫਿਰਦੇ ਸੀ ਇੱਥੇ ਯਾਰ।
ਨਹੀਂ ਬਾਈ ਜੀ, ਮੈਂ ਇਸ ਇਸ ਵੇਲੇ ਬਾਈ ਜੀ ਹੁਣ ਇੱਥੇ ਖੜਾ ਮੈਂ ਤੁਹਾਡੀ ਦੁਕਾਨ ਤੇ, ਮੇਰੇ ਕੋਲੇ ਬਕਾਇਦਾ ਇਹ ਚੀਜ਼ ਰਿਕਾਰਡ ਆ, ਇੱਥੇ ਤੁਹਾਡੇ ਸੁਪੁੱਤਰ ਕੰਮ ਕਰ ਰਹੇ ਨੇ।
ਮੈਂ ਉੱਥੇ ਹੁੰਦਾ ਬਾਈ, ਮੈਂ ਤਾਂ ਨਾ ਕਈ ਵਾਰੀ
ਠੀਕ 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 ਠੀਕ।
ਇਹ ਕਿੱਥੋਂ ਪਰਮਿਸ਼ਨ ਪਰਮਿਸ਼ਨ ਕਿੱਥੋਂ ਲਈ ਆ ਬਾਈ ਜੀ ਇਹਨਾਂ ਨੇ ਕਿ ਮਨਰੇਗਾ 'ਚ ਡਿਊਟੀ ਲਾ ਕੇ ਤੇ ਕੰਮ ਇੱਥੇ ਕਰਨਾ?
ਨਹੀਂ, ਕਿਸੇ ਤੋਂ ਨਹੀਂ ਲਈ ਜੀ, ਮੈਂ ਸਿਰਫ ਪੰਜ ਮਿੰਟਾਂ ਵਾਸਤੇ ਆਏ ਨੇ, ਜਾ ਕੇ ਪੁੱਛ ਲਓ ਮੇਰੇ ਵਾਲੇ ਤੋਂ, ਮੈਂ ਉੱਥੇ ਹੀ ਹੁੰਦਾ ਜੀ ਸਾਰਾ ਦਿਨ, ਨਾਲ ਕੰਮ ਵੀ ਕਰਾਉਣਾ ਮੈਂ।
ਹੈਲੋ,
ਹਾਂਜੀ ਹਾਂਜੀ।
ਇਹ ਬਾਈ ਜੀ ਪਰਮਿਸ਼ਨ ਕਿੱਥੋਂ ਲਈ ਹੈ ਇਹਨਾਂ ਨੇ ਕਿ ਮਨਰੇਗਾ ਦੇ ਵਿੱਚ ਲਾ ਕੇ ਹਾਜ਼ਰੀ ਕੰਮ ਇੱਥੇ ਕਰਵਾਉਣਾ?
ਚਲੋ ਮੈਨੂੰ ਤਾਂ ਅਹ, ਪਤਾ ਨਹੀਂ ਸੀਗਾ ਤੇ ਅਹ, ਪਤਾ ਕਰ ਲੈਂਦੇ ਆ।
ਬਾਈ ਜੀ ਪਤਾ ਕਿ ਮੇਰੇ ਸਾਹਮਣੇ ਖੜਾ, ਮੈਂ ਇਸ ਵੇਲੇ ਦੁਕਾਨ ਤੇ ਖੜਾ ਤੁਹਾਡੀ ਤੇ, ਮੇਰੇ ਕੋਲੇ ਔਨ ਰਿਕਾਰਡ ਆ ਸਾਰਾ ਕੁਝ,
ਠੀਕ ਠੀਕ ਠੀਕ।
ਦੁਕਾਨ ਦੇ ਉੱਤੇ ਖੜਾ ਬਾਈ ਜੀ ਇਹ।
ਠੀਕ ਠੀਕ ਠੀਕ।
ਕੀ ਕੀ ਕਾਰਵਾਈ ਕਰੋਗੇ ਜੀ?
ਚਲੋ ਕੋਈ ਨਹੀਂ, ਜੋ ਬਣੂਗੀ ਆਪਾਂ ਕਰ ਲਾਂਗੇ।
ਬਾਕੀ ਬਾਈ ਜਿਵੇਂ ਤੁਹਾਡਾ ਜੀ ਕਰਦਾ ਯਾਰ।
ਹਾਂ ਠੀਕ ਹੈ ਬਾਈ। ਤਾਂ ਸਰਪੰਚ ਤੁਹਾਡੇ ਫਾਦਰ ਸਾਹਿਬ ਦਾ ਨਾਮ ਕੀ ਆ?
ਗੁਰਦੇਵ ਸਿੰਘ,
ਗੁਰਦੇਵ ਸਿੰਘ ਤੁਹਾਡੇ ਫਾਦਰ, ਤੁਹਾਡਾ ਨਾਮ ਕੀ ਆ?
ਜਗਜੀਤ ਸਿੰਘ।
ਪਿੰਡ ਦਿਉਣ ਹੈ। ਆਜੋ ਬਾਈ ਜੀ ਆਜੋ।
ਬਸ ਕੋਈ ਨਹੀਂ ਤੁਸੀਂ।
ਪਿੰਡ ਦਿਉਣ ਹੈ, ਜਗਜੀਤ ਸਿੰਘ ਬਾਈ ਹੋਰਾਂ ਦਾ ਨਾਮ ਹੈ, ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਗੁਰਦੇਵ ਸਿੰਘ, ਜਿਹੜੇ ਕਿ ਮੌਜੂਦਾ ਸਰਪੰਚ ਨੇ ਦਿਉਣ ਦੇ।
ਗੁਰਦੇਵ ਸਿੰਘ।
ਹਾਲਾਂਕਿ ਸਾਨੂੰ ਇਹ ਸ਼ਿਕਾਇਤਾਂ ਪਿਛਲੇ ਕਈ ਦਿਨਾਂ ਤੋਂ ਮਿਲ ਰਹੀਆਂ ਸੀ, ਉਸ ਤੋਂ ਬਾਅਦ ਅਸੀਂ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਅੱਜ ਅਸੀਂ ਪਹੁੰਚੇ ਹਾਂ ਪਿੰਡ ਦਿਉਣ ਦੇ ਵਿੱਚ। ਐਤਵਾਰ ਦਾ ਦਿਨ ਆ, ਬਾਈ ਹੋਰਾਂ ਦੀ ਖੁਦ ਦੀ ਕਟਿੰਗ ਦੀ ਦੁਕਾਨ ਆ, ਬਾਈ ਹੋਰੇ ਕੰਮ ਕਰਨ, ਸਾਨੂੰ ਇਸ ਚੀਜ਼ ਤੇ ਕੋਈ ਕਿੰਤੂ ਪਰੰਤੂ ਨਹੀਂ ਹੈ। ਪਰ ਗੱਲ ਇਹ ਹੈ ਕਿ ਮਨਰੇਗਾ ਦੇ ਵਿੱਚ ਹਾਜ਼ਰੀ ਅੱਜ ਇਹਨਾਂ ਦੀ ਲੱਗੀ ਹੋਈ ਹੈ। ਹਾਜ਼ਰੀ ਦੋ ਵਾਰ ਲੱਗਦੀ ਹੈ, ਇੱਕ ਸਵੇਰੇ ਹਾਜ਼ਰੀ ਲੱਗਦੀ ਹੈ ਜਿਹੜੀ ਤਸਵੀਰ ਦੇ ਸਮੇਤ ਲੱਗੀ ਹੈ, ਉਹ ਤਸਵੀਰ ਵੀ ਨਾਲ ਚੱਲ ਰਹੀ ਹੈ ਤੇ ਬਾਈ ਹੋਰੇ ਵੀ ਇਸ ਵੇਲੇ ਸਾਡੇ ਨਾਲ ਖੜੇ ਆ। ਤਾਂ ਹਾਜ਼ਰੀ ਸਵੇਰੇ ਇਹਨਾਂ ਦੇ ਵੱਲੋਂ ਲਾਈ ਗਈ ਹੈ ਨੌ ਵਜੇ ਨੌ ਵਜੇ ਤੋਂ ਨੌ ਵਜੇ ਤੋਂ ਬਾਅਦ, ਬਾਈ ਜੀ ਮੈਂ ਇੱਕ ਵਾਰੀ ਪੂਰੀ ਕਰਾਂ, ਨੌ ਵਜੇ ਤੋਂ ਬਾਅਦ ਹਾਜ਼ਰੀ ਇਹਨਾਂ ਦੇ ਵੱਲੋਂ ਲਾਈ ਗਈ ਹੈ, ਇੱਕ ਹਾਜ਼ਰੀ ਲੱਗਦੀ ਹੈ ਸ਼ਾਮ ਨੂੰ।
ਮੈਂ ਤਾਂ ਜੇ ਕੋਈ ਢਿੱਲ ਮਿਸ ਹੋ ਜੇ ਨਾ ਬਾਈ, ਮੈਂ ਤਾਂ ਵੀ ਆਪਦਾ ਤੇਲ ਵੀ ਪਾ ਦਾਂਗਾ।
ਹਾਜ਼ਰੀ ਲਾਉਣ ਤੋਂ ਬਾਅਦ ਇਹ ਆਪਣਾ ਕੰਮ ਕਰ ਰਹੇ ਨੇ। ਸਾਡਾ ਸਵਾਲ ਸਿਰਫ ਇੰਨਾ ਹੈ ਕਿ ਇੱਕ ਸਰਪੰਚ ਦਾ ਸੁਪੁੱਤਰ ਹੋਣ ਦੇ ਨਾਤੇ ਇਹ ਜਿਹੜੀਆਂ ਛੋਟਾਂ ਨੇ ਉਹ ਸਿਰਫ ਜਗਜੀਤ ਸਿੰਘ ਹੋਰਾਂ ਨੂੰ ਆ ਜਾਂ ਫਿਰ ਹੋਰਨਾਂ ਨੂੰ ਵੀ ਆ? ਤੇ ਜੇ ਫਿਰ ਜੇ ਫਿਰ ਜਗਜੀਤ ਸਿੰਘ ਹੋਰਾਂ ਨੂੰ ਆ ਤਾਂ ਇਹ ਕਿਹਦੇ ਤੋਂ ਪਰਮਿਸ਼ਨ ਲੈ ਕੇ ਆਏ ਨੇ, ਕਿ ਕਿਹਦੀ ਪਰਮਿਸ਼ਨ ਹੈ? ਕਿਉਂਕਿ ਜੇਕਰ ਮਨਰੇਗਾ ਦੇ ਵਿੱਚ ਤੁਹਾਨੂੰ ਦਿਹਾੜੀ ਮਿਲਦੀ ਹੈ ਤਾਂ ਸੰਪੂਰਨ ਰੂਪ ਦੇ ਵਿੱਚ ਸਾਰਾ ਦਿਨ ਕੰਮ ਕਰਨ ਦੀ ਮਿਲਦੀ ਆ, ਇਸ ਚੀਜ਼ ਦੀ ਨਹੀਂ ਮਿਲਦੀ ਕਿ ਭਾਈ ਤੁਸੀਂ ਆਪਣੀ ਹਾਜ਼ਰੀ ਲਾਓ, ਉਸ ਤੋਂ ਬਾਅਦ ਆਪੋ ਆਪਣੇ ਕੰਮਾਂ ਤੇ ਆਓ, ਆਪੋ ਆਪਣੇ ਕੰਮ ਉਸ ਦੇ ਨਾਲ ਕਰਦੇ ਫਿਰੋ। ਭਾਵ ਤੁਸੀਂ ਆਪਦੀ ਕਮਾਈ ਵੀ ਕਰੋ ਤੇ ਉਸ ਤੋਂ ਸਰਕਾਰ ਦਾ ਜੋ ਤੁਹਾਨੂੰ ਦਿਹਾੜੀ ਮਿਲਣੀ ਆ ਉਹ ਵੀ ਤੁਹਾਨੂੰ ਮਿਲੇ। ਤਾਂ ਇਹ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਤੁਹਾਡੇ ਕੋਲ ਸਰਪੰਚੀ ਆਈ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਸ ਦਾ ਦੁਰਉਪਯੋਗ ਕਰੀਏ, ਇਹ ਨਹੀਂ ਕਿ ਜੋ ਸਾਡਾ ਜਿਵੇਂ ਵੀ ਸਾਡਾ ਚੱਲਦਾ ਹੈ ਅਸੀਂ ਉਸੇ ਤਰ੍ਹਾਂ ਦੇ ਨਾਲ ਚਲਾਈਏ ਕਿਸੇ ਤਰ੍ਹਾਂ ਦੀ। ਕਿਉਂਕਿ ਪਹਿਲੀ ਗੱਲ ਜੋ ਮੈਂ ਪਰਮਿਸ਼ਨ ਪੁੱਛਣਾ, ਕਿਸੇ ਤਰ੍ਹਾਂ ਦੀ ਕੋਈ ਇਹ ਪਰਮਿਸ਼ਨ ਪ੍ਰਾਵਧਾਨ ਕੋਈ ਹੁੰਦਾ ਹੀ ਨਹੀਂ। ਹਾਲਾਂਕਿ ਬਾਈ ਹੋਰੇ ਹੁਣ ਕਹਿ ਰਹੇ ਨੇ ਕਿ ਭਾਈ ਪੰਜ ਮਿੰਟ ਦੇ ਲਈ ਆ, ਦਸ ਮਿੰਟ ਦੇ ਲਈ ਆ, ਵੀਹ ਮਿੰਟ ਦੇ ਲਈ ਆ, ਪਰ ਆ ਕੇ ਆਪਣਾ ਕੰਮ ਕਰਨਾ ਇਹ ਸੰਪੂਰਨ ਰੂਪ ਦੇ ਵਿੱਚ ਗੈਰ ਕਾਨੂੰਨੀ ਆ।
ਮੈਂ
ਅਸੀਂ ਸੈਕਟਰੀ ਸਾਹਿਬ ਦੇ ਨਾਲ ਗੱਲਬਾਤ ਵੀ ਜਿਹੜੀ ਹੈਗੀ ਆ ਉਹ ਕਰਾਂਗੇ, ਗੱਲਬਾਤ ਕਰਕੇ ਪੁੱਛਾਂਗੇ ਕਿ ਕਿਉਂ ਐਸਾ ਕੁਝ ਚੱਲ ਰਿਹਾ, ਮੇਟ ਕੌਣ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਭਾਈ ਐਸਾ ਕੁਝ ਕਿਉਂ ਚੱਲ ਰਿਹਾ, ਕਿਹਦੀ ਅਧੀਨਗੀ ਦੇ ਹੇਠ ਜਿਹੜਾ ਚੱਲ ਰਿਹਾ? ਕਿਉਂਕਿ ਮੇਟ ਰੱਖਿਆ ਜਾਂਦਾ ਹੈ, ਮੇਟ ਦੀ ਦੇਖ ਰੇਖ ਹੁੰਦੀ ਹੈ ਕਿ ਮੇਟ ਨੇ ਸਾਰਾ ਦੇਖ ਰੇਖ ਕਰਨੀ ਹੁੰਦੀ ਹੈ, ਦੇਖਣਾ ਹੁੰਦਾ ਕਿ ਕਿੱਥੇ ਆ, ਕਦੋਂ ਆਏ ਆ, ਕਦੋਂ ਗਏ ਆ। ਭਾਵ ਭਾਵ ਇਸ ਤਰ੍ਹਾਂ ਦੇ ਨਾਲ ਆਪਦਾ ਕੰਮ ਗੈਰ ਕਾਨੂੰਨੀ ਆ, ਇਹ ਕਾਨੂੰਨ ਕਾਨੂੰਨੀ ਨਹੀਂ ਆ, ਇਹ ਗੈਰ ਕਾਨੂੰਨੀ। ਦੇ ਫਾਦਰ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਮੌਕੇ ਦੇ ਮੌਜੂਦਾ ਸਰਪੰਚ ਨੇ, ਉਹਨਾਂ ਤੋਂ ਵੀ ਆ ਗਏ। ਸਰਪੰਚ ਸਾਹਿਬ ਵੀ ਆ ਗਏ। ਆਓ ਜੀ ਸਰਪੰਚ ਸਾਹਿਬ। ਇਹਨਾਂ ਦੀ ਇਹਨਾਂ ਦੀ ਹਾਜ਼ਰੀ ਜਨਾਬ ਲੱਗੀ ਹੋਈ ਆ ਨਰੇਗਾ ਦੇ ਵਿੱਚ ਇਹਨਾਂ ਦੀ।
ਹਾਂਜੀ,
ਆਜੋ ਬਾਈ, ਆਜੋ ਆਜੋ। ਇਹਦੀ ਹਾਜ਼ਰੀ ਨਰੇਗਾ ਦੇ ਵਿੱਚ ਲੱਗੀ ਹੋਈ ਆ ਸਰਪੰਚ ਸਾਹਿਬ, ਤੇ ਕੰਮ ਇਹ ਇੱਥੇ ਕਰ ਰਹੇ ਨੇ।
ਕੰਮ ਉੱਥੇ ਹੀ ਕਰਦਾ, ਇਹਨੇ ਮੁੰਡੇ ਨੇ ਸੱਦ ਲਿਆ ਹੋਊਗਾ,
ਸਹੁੰ ਪਾ ਕੇ
ਮਹਾਰਾਜ ਇਹ ਤੁਸੀਂ ਇੱਕ
ਸੱਦ ਲਿਆ
ਕਹਿਣਾ, ਮੇਰੀ ਗੱਲ ਸੁਣ, ਜਿੱਦੇ
ਮਿੰਟ ਇੱਕ ਮਿੰਟ ਬਾਈ ਜੀ, ਬਾਈ
ਸੱਦ ਲਿਆ ਹੋਊਗਾ।
ਮੇਰੀ ਹਾਜ਼ਰੀ ਨਹੀਂ ਨਾ ਹੁੰਦੀ, ਮੈਂ ਉਹਦੇ ਵੀ ਉੱਥੇ ਰਹਿਣਾ ਵੀਰੇ।
ਜੀ ਇੱਕ ਮਿੰਟ, ਬਾਈ ਬਾਈ ਜੀ ਇੱਕ ਮਿੰਟ, ਬਾਈ ਜੀ ਇੱਕ ਮਿੰਟ, ਮੈਂ ਮੈਂ ਸੁਣ ਲਈਏ ਗੱਲ ਕਰ
ਹਾਂ, ਗੱਲ ਕਰ ਲਓ।
ਇੱਕ ਮਿੰਟ, ਹੁਣ ਮੈਂ ਵੀ ਮੈਂ ਵੀ ਉੱਥੋਂ ਹੀ ਖਾਲਾਂ ਤੋਂ ਆਇਆ, ਹੁਣ ਵੀ ਖਾਲ ਤੋਂ ਆਇਆ।
ਲਈ ਸਰਪੰਚ ਸਾਹਿਬ ਨਾਲ। ਤੁਸੀਂ ਮੈਨੂੰ ਇਹ ਦੱਸ ਦਿਓ, ਚਲੋ ਮੈਂ ਤੁਹਾਡੀ ਗੱਲ ਮੰਨ ਲਈ, ਇਹ ਸੁਵਿਧਾ ਹੈਗੀ ਆ ਮਨਰੇਗਾ ਦੇ ਵਿੱਚ?
ਹਾਂਜੀ ਹਾਂਜੀ।
ਤੁਸੀਂ ਸਰਪੰਚ ਹੋ, ਤੁਹਾਨੂੰ ਤਾਂ ਸੁਵਿਧਾ ਹੈ ਨਹੀਂ।
ਨਹੀਂ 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 ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ
ਫਿਰ ਬਾਈ ਜੀ ਤੁਸੀਂ ਮੰਨਦੇ ਹੋ ਗੈਰ ਕਾਨੂੰਨੀ ਆ?
ਯਾਰ। ਤੁਸੀਂ ਹੈ ਨਾ ਵੀ ਮਤਲਬ ਮੈਂ ਤੈਨੂੰ ਕਹਿੰਦਾ ਹੀ ਨਹੀਂ ਜਾ, ਮੈਂ ਤੈਨੂੰ ਕਹਿੰਦਾ ਹੀ ਨਹੀਂ ਜਾ।
ਫਿਰ ਫਿਰ ਬਾਈ ਜੀ ਇਹ ਆ ਕੇ ਇੱਥੇ ਹਾਂ
ਇਹ ਪਤਾ ਕੀ ਹੈ, ਇੰਨੀ ਭਕਾਈ ਕਰਦੇ ਆ, ਪਹਿਲਾਂ ਬੰਦਿਆਂ ਨੂੰ ਇੱਧਰ ਐਡਜਸਟ ਕਰਿਆ, ਕਦੇ ਇੱਧਰ ਕਰਿਆ, ਇੱਧਰ ਕਰਿਆ।
ਮੈਂ ਤਾਂ ਬਾਈ ਜੀ ਕਰਦੇ ਹੋ ਤੁਹਾਡੇ ਕੋਲ ਸਰਪੰਚੀ, ਅਸੀਂ ਨਹੀਂ ਉਹ ਕਹਿੰਦੇ, ਪਰ ਗੱਲ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਦੱਸੋ ਇਹ ਸਹੀ ਹੈ ਜਾਂ ਗਲਤ ਆ?
ਮੈਂ ਨਾ ਤੁਸੀਂ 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 ਗੱਲ ਤੁਸੀਂ ਤੁਸੀਂ ਮੈਂ ਮੇਰੀ ਗੱਲ ਵੀ ਸੁਣ ਲਾ, ਮੇਰੀ ਵੀ ਸੁਣ ਲਾ।
ਮੈਂ ਤੁਹਾਡੀ ਸੁਣ ਰਿਹਾ, ਇਹ ਸਹੀ ਹੈ ਗਲਤ?
ਮੈਂ ਮੈਂ ਕਹਿਣਾ ਵੀ ਜਿੰਨੀ ਭਕਾਈ ਅਸੀਂ ਕਰ ਰਹੇ ਹਾਂ ਉਹਨਾਂ ਦੀ ਖਾਤਰ, ਇੱਧਰ ਇੱਧਰ ਟੀਮ ਬਣਤੀ, ਇੱਧਰ ਬਣਤੀ, ਇੱਧਰ ਬਣਤੀ, ਠੀਕ
ਹਾਂ ਹਾਂ ਬਾਈ ਜੀ ਤੁਸੀਂ ਤੁਸੀਂ ਤੁਹਾਨੂੰ
ਸਾਰਾ ਦਿਨ ਭੱਜਾ
ਹੈ।
ਤੁਹਾਨੂੰ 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 ਪਰਿਵਾਰ, ਤੁਹਾਨੂੰ ਪਿੰਡ
ਫਿਰਦਾ ਮੈਂ।
ਮੈਂ ਨਾ ਵੀ ਮੈਂ ਨਾ ਵੀ ਮੈਂ ਇਹਨੂੰ ਮੈਂ ਕਹਿ ਦੇਣਾ ਵੀ ਸੌ ਗਲਤ ਹੈ ਵੀ ਨਾ ਜਾਵੇ, ਪਤਾ ਕੀ ਹੈ, ਪਰ ਭਕਾਈ ਕਰਨੀ ਪੈਂਦੀ ਹੈ।
ਨੇ ਤੁਹਾਨੂੰ ਪਿੰਡ ਨੇ ਗਲਤ ਹੈ ਜੀ, ਗਲਤ ਹੈ। ਹਾਂ
ਹੁਣ ਮੈਂ ਉਹ ਪਹਿਲਾਂ ਤਾਂ ਮੇਰੀ ਗੱਲ ਸੁਣ, ਮੈਂ ਮੈਂ ਮੇਰੀ ਗੱਲ ਸੁਣ, ਜ਼ਿੰਮੇਵਾਰੀ ਜ਼ਿੰਮੇ ਜ਼ਿੰਮੇਵਾਰੀ ਇਹ ਮਿਲੀ ਹੈ ਵੀ ਅਸੀਂ ਮਤਲਬ ਸਰਪੰਚੀ ਦੀ, ਮੈਂ ਹੁਣ ਪ- ਪ- ਅਗਲੇ ਖਾਲ ਤੋਂ ਆਇਆ, ਹੁਣ ਮੈਂ ਇੱਥੋਂ ਵੀ ਹੋ ਕੇ ਆਇਆ, ਮੈਂ ਉਦੋਂ ਇੱਥੇ ਸੀ, ਠੀਕ ਹੈ।
ਤੁਹਾਨੂੰ ਜ਼ਿੰਮੇਵਾਰੀ ਮਿਲੀ ਆ ਜੀ, ਤੁਹਾਨੂੰ ਜ਼ਿੰਮੇਵਾਰੀ ਮਿਲੀ ਆ, ਪਿੰਡ ਦੀ ਜ਼ਿੰਮੇਵਾਰੀ ਮਿਲੀ ਆ ਸਰਪੰਚੀ। ਹਾਂ ਹਾਂ ਸਰਪੰਚੀ ਦੀ। ਹਾਂ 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 ਹਾਂ
ਇਹ ਤੜਕੇ ਦਾ ਜਾ ਕੇ ਮਤਲਬ ਸਾਰੀ ਐਡਜਸਟਮੈਂਟ ਕਰਕੇ ਕਿੱਥੇ ਬੰਦੇ ਭੇਜਣੇ, ਕਿੱਥੇ ਕੀ ਕਰੇ, ਸਾਰਾ ਕੁਛ ਇਹਨੇ ਇਹ ਨਾਲ ਲਾ ਕੇ।
ਹਾਂ ਬਾਈ ਜੀ ਉਹ ਸਰਪੰਚੀ ਤੁਹਾਡੇ ਹਿੱਸੇ ਆ, ਦੇਖੋ ਤੁਸੀਂ ਸਰਪੰਚੀ ਲਈ, ਉਹ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਕਿ ਪਿੰਡ ਦੇ ਕੰਮ ਕੀ ਕੀ ਹੋਣਗੇ।
ਹੂੰ ਹਾਂਜੀ ਹਾਂਜੀ।
ਆਪਾਂ ਗੱਲ ਇਹ ਕਰ ਰਹੇ ਹਾਂ ਕਿ ਇਹ ਛੋਟ ਸਿਰਫ ਜਗਜੀਤ ਸਿੰਘ ਨੂੰ ਆ ਜਾਂ ਇਹ ਛੋਟ ਕਿਸੇ ਨੂੰ ਵੀ ਆ, ਵੀ ਕੋਈ ਵੀ ਹਾਜ਼ਰੀ ਲੈ ਕੰਮ,
ਛੋਟ ਕਿਸੇ ਨੂੰ ਨਹੀਂ, ਛੋਟ ਕਿਸੇ
ਮੈਂ ਆਪ
ਬਸ ਫਿਰ ਫਿਰ ਉਹੀ ਆ,
ਨੂੰ ਨਹੀਂ, ਛੋਟ ਕਿਸੇ ਨੂੰ,
ਵੀ ਨਹੀਂ ਉੱਥੋਂ ਆਉਂਦਾ ਹੁੰਦਾ।
ਇਹ ਗਲਤ ਨੇ। ਤਾਂ ਸਰਪੰਚ ਸਾਹਿਬ ਨੇ ਖੁਦ ਨੇ ਕਿਹਾ ਕਿ ਇਹ ਗਲਤ ਆ ਜੋ ਇਹ ਕੰਮ ਕਰ ਰਹੇ ਨੇ, ਕਿਉਂਕਿ ਕੋਈ ਵੀ ਐਸਾ ਕੰਮ ਜਿਹੜਾ ਨਹੀਂ ਕਰ ਸਕਦਾ ਜਿਸ ਦੀ ਡਿਊਟੀ ਮਨਰੇਗਾ ਦੇ ਵਿੱਚ ਹੋਵੇ।
ਛੋਟ ਕਿਸੇ ਨੂੰ।
ਜੇ ਇਹ ਦੁਕਾਨ ਆਪਣੀ ਚਲਾਉਂਦੇ ਨੇ, ਇਹ ਦੁਕਾਨ ਚਲਾਉਣ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਡਿਊਟੀ ਇਹ ਹਾਜ਼ਰੀ ਜਿਹੜੀ ਆ ਮਨਰੇਗਾ ਦੇ ਵਿੱਚ ਲੱਗਦੀ ਹੈ ਤੇ ਉਸ ਤੋਂ ਬਾਅਦ ਆਪਣੀ ਡਿਊਟੀ ਜਿਹੜੀ ਆ ਉਹ ਇੱਥੇ ਇਹ ਕਰਦੇ ਨਜ਼ਰ ਆਉਂਦੇ ਨੇ। ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਮਾਮਲਾ ਉੱਚ ਅਧਿਕਾਰੀਆਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਐਸਾ ਕੁਝ ਪਿੰਡ ਦਿਉਣ ਦੇ ਵਿੱਚ ਜਿਹੜਾ ਹੈਗਾ ਉਹ ਚੱਲ ਰਿਹਾ। ਹਾਲਾਂਕਿ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੰਜ ਮਿੰਟ ਦਸ ਮਿੰਟ ਦੇ ਲਈ ਆਏ ਹਾਂ, ਵੀਹ ਮਿੰਟ ਦੇ ਲਈ ਆਏ, ਪਰ ਕੰਮ ਇਹ ਆਪਣਾ ਕਰ ਰਹੇ ਸੀ। ਸਰਪੰਚ ਸਾਹਿਬ ਕਹਿੰਦੇ ਨੇ ਕਿ ਸਾਡੇ ਤੇ ਬਰਡਨ ਬਹੁਤ ਆ, ਅਸੀਂ ਆਹ ਕੰਮ ਕਰਦੇ ਹਾਂ, ਉਹ ਕੰਮ ਕਰਦੇ ਹਾਂ, ਪਰ ਸ਼ਾਇਦ ਇਹ ਬਰਡਨ ਪੰਜਾਬ ਦੇ ਤੇਰਾਂ ਹਜ਼ਾਰ ਤੋਂ ਵਧੇਰੇ ਪਿੰਡ ਨੇ, ਹਰ ਪਿੰਡ ਦੇ ਸਰਪੰਚ ਤੇ ਇਹੋ ਬਰਡਨ ਹੈ। ਤਾਂ ਫਿਰ ਇਹ ਵੀ ਦੇਖਣਾ ਹੋਊਗਾ ਕਿੰਨੇ ਕੁ ਸਰਪੰਚਾਂ ਦੇ ਜਿਹੜੇ ਸੁਪੁੱਤਰ ਨੇ ਉਹ ਇਸ ਤਰ੍ਹਾਂ ਦੇ ਨਾਲ ਮਨਰੇਗਾ ਦੇ ਵਿੱਚ ਆਪਣੀਆਂ ਹਾਜ਼ਰੀ ਮਨਰੇਗਾ ਦੇ ਵਿੱਚ ਲਾਉਂਦੇ ਨੇ, ਪਰ ਉਸ ਤੋਂ ਬਾਅਦ ਕੰਮ ਕਾਰਜ ਜਿਹੜਾ ਉਹ ਆਪਣਾ ਕਰਦੇ ਨੇ। ਅਗਲੀ ਗੱਲਬਾਤ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਆ ਉਹ ਅਸੀਂ ਕਰਾਂਗੇ। ਸੈਕਟਰੀ ਸਾਹਿਬ ਸਤਿ ਸ਼੍ਰੀ ਅਕਾਲ ਜੀ, jass grewal ਗੱਲ ਕਰ ਰਹੇ ਹਾਂ ਬਾਈ ਜੀ, R M B television channel ਤੋਂ ਪੱਤਰਕਾਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਦਿਉਣ ਪਿੰਡ ਤੁਹਾਡੇ ਕੋਲ ਹੀ ਆ ਬਾਈ ਜੀ?
ਹਾਂਜੀ ਹਾਂਜੀ।
ਓਕੇ, ਅਸੀਂ ਨਾ ਬਾਈ ਜੀ ਹੁਣ ਦਿਉਣ ਪਿੰਡ ਦੇ ਵਿੱਚੋਂ ਆ ਰਹੇ ਹਾਂ।
ਹਾਂਜੀ।
ਇੱਥੋਂ ਦੇ ਸਰਪੰਚ ਸਾਹਿਬ ਦੇ ਸੁਪੁੱਤਰ ਨੇ ਜਗਜੀਤ ਸਿੰਘ, ਉਹਨਾਂ ਦੀ ਹਾਜ਼ਰੀ ਲੱਗੀ ਹੋਈ ਹੈ ਨਰੇਗਾ ਦੇ ਵਿੱਚ ਜੀ, ਜੋ ਕਿ ਆਪਦੀ ਦੁਕਾਨ ਤੇ ਇਸ ਵੇਲੇ ਕੰਮ ਕਰ ਰਹੇ ਸੀ, ਆਪਦੀ ਦੁਕਾਨ ਤੇ ਕਟਿੰਗ ਦਾ ਕੰਮ ਕਰ ਰਹੇ ਸੀ, ਜਦੋਂ ਕਿ ਹਾਜ਼ਰੀ ਉਹਨਾਂ ਦੀ ਨਰੇਗਾ ਦੇ ਵਿੱਚ ਲੱਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਮੈਨੂੰ ਇਹ ਦੱਸਿਓ, ਕਾਨੂੰਨ ਦੇ ਆਧਾਰ ਤੇ ਕਰ ਸਕਦੇ ਆ?
ਕੰਮ ਕਰ ਰਹੇ ਆ ਉਹ?
ਬਾਈ ਜੀ, ਮੇਰੇ ਕੋਲੇ ਔਨ ਰਿਕਾਰਡ ਆ, ਮੈਂ ਰਿਕਾਰਡ ਕਰਕੇ ਲਿਆ ਬਾਈ ਜੀ ਸਾਰਾ ਕੁਝ ਉੱਥੋਂ। ਬਾਈ ਜੀ, ਮੇਰੇ ਕੋਲੇ ਕੈਮਰੇ ਦੇ ਵਿੱਚ ਸਭ ਚੀਜ਼ ਰਿਕਾਰਡ ਆ।
ਹਾਂਜੀ।
ਮੈਂ ਰਿਕਾਰਡ ਉੱਤੇ ਉਹਨਾਂ ਦੇ ਫਾਦਰ ਸਾਹਿਬ ਵੀ ਆਏ ਸੀ, ਉਹਨਾਂ ਦਾ ਹੀ ਵਰਸ਼ਨ ਲਿਆ ਮੈਂ।
ਹੂੰ ਹੂੰ ਹੂੰ।
ਉਹ ਕਹਿੰਦੇ ਉਹਨਾਂ ਦੇ ਫਾਦਰ ਸਾਹਿਬ ਕਬੂਲਿਆ ਵੀ ਨਹੀਂ ਕਰ ਸਕਦੇ।
ਹੂੰ
ਮਤਲਬ ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਸੀਂ ਸੈਕਟਰੀ ਹੋ, ਤੁਹਾਡੀ ਦੇਖ ਰੇਖ ਹੇਠ ਆ ਸਾਰਾ ਸੀਨ, ਵੀ ਇਹ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ?
ਹੂੰ ਹੂੰ। ਹਾਂਜੀ ਹਾਂਜੀ। ਨਹੀਂ ਨਹੀਂ, ਵੈਸੇ ਜਦੋਂ ਉਹ ਹੁੰਦੇ ਆ ਆਪਣੇ ਕੰਮ ਤੇ, ਉਦੋਂ ਕੰਮ ਤੇ ਹੀ ਹੁੰਦੇ ਆ ਉਹ।
ਬਾਈ ਜੀ, ਅੱਜ ਡਿਊ ਅੱਜ ਉਹਨਾਂ ਦੀ ਹਾਜ਼ਰੀ ਜਗਜੀਤ ਸਿੰਘ ਦੀ ਲੱਗੀ ਹੋਈ ਹੈ ਜੀ।
ਅੱਜ ਫਿਰ ਅਸੀਂ ਉਹ ਉਹ ਹਾਜ਼ਰੀ ਦੀ ਕਟਾ ਦਿਆਂਗੇ ਉਹਨਾਂ ਦੀ ਹਾਜ਼ਰੀ, ਕੋਈ ਗੱਲ ਨਹੀਂ, ਸਾਨੂੰ ਪਤਾ ਲੱਗਿਆ।
ਹਾਜ਼ਰੀ ਨਹੀਂ, ਇਹ ਤਾਂ ਬਾਈ ਜੀ ਅੱਜ ਦਾ ਚਲੋ ਪਤਾ ਲੱਗ ਗਿਆ, ਇਹ ਤਾਂ ਹੁਣ ਖਬਰ ਚੱਲਣੀ ਹੈ ਬਾਈ ਜੀ, ਤੁਹਾਡਾ ਵਰਜ਼ਨ ਆ, ਤੁਹਾਡਾ ਵਰਸ਼ਨ ਲੱਗੂਗਾ।
ਹੂੰ ਹੂੰ।
ਅੱਜ ਤਾਂ ਤੁਸੀਂ ਹਾਜ਼ਰੀ ਕਟਾ ਦੋਗੇ, ਤੁਹਾਡੀ ਗੱਲ ਮੰਨ ਗਏ, ਪਰ ਇਹ ਤਾਂ ਬਾਈ ਜੀ ਸਾਨੂੰ ਖ- ਬਹੁਤ ਟਾਈਮ ਤੋਂ ਪਹਿਲਾਂ ਮਿਲ ਰਹੀਆਂ ਨੇ ਇਹਦੀਆਂ ਅਹ, ਸ਼ਿ- ਸ਼ਿਕਾਇਤਾਂ ਕਿ ਬਹੁਤ ਟਾਈਮ ਤੋਂ ਚੱਲ ਰਿਹਾ।
ਹੂੰ ਹੂੰ।
ਅੱਜ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ, ਤੁਸੀਂ ਅੱਜ ਅੱਜ ਕਟਾ ਦੋਗੇ, ਪਰ ਇਦੋਂ ਪਹਿਲਾਂ ਕੀ ਪਤਾ ਕਿੰਨੇ ਵਾਰੀ ਇਹ ਵਰਤਿਆ ਬਾਈ ਜੀ।
ਹੂੰ ਹੂੰ ਹੂੰ।
ਇਹਨਾਂ ਤੇ ਕਾਰਵਾਈ ਕੀ ਹੋਊਗੀ ਤੁਹਾਡੇ ਪੱਖ ਤੋਂ ਬਾਈ ਜੀ?
ਨਹੀਂ, ਜਿਹੜੀ ਕੋਈ ਹਾਜ਼ਰੀ ਹੈਗੀ ਆ ਲੱਗੀ ਵੀ, ਅਸੀਂ ਕਟਾ ਦਿਆਂਗੇ ਜੀ, ਜਿੰਨੀ ਵੀ ਹੈਗੀ ਆ ਉਨੀ ਕਟਾ ਦਿਆਂਗੇ ਨਾ।
ਨਹੀਂ, ਮੈਂ ਤਾਂ ਅੱਜ ਮੈਂ ਤਾਂ ਮ- ਬਾਈ ਜੀ ਮੈਂ ਤਾਂ ਮੰਨ ਗਿਆ ਅੱਜ ਦੀ। ਹੁਣ ਤੁਸੀਂ ਕਿਹੜੀ ਹਾਜ਼ਰੀ ਕਟਾਓਗੇ ਜਗਜੀਤ ਸਿੰਘ ਹੋਰਾਂ ਦੀ?
ਹੂੰ ਹੂੰ। ਵੀ ਜਿਹੜੀਆਂ ਵੀ ਲੱਗੀਆਂ ਇਸ ਹਫ਼ਤੇ ਅਸੀਂ ਕਟਾ ਦਿਆਂਗੇ ਇਹਨਾਂ ਦੀਆਂ, ਜੇ ਇਸ ਗੱਲ ਦਾ ਸਾਨੂੰ ਐਕਸ਼ਨ ਤਾਂ ਅਸੀਂ ਲਵਾਂਗੇ ਇਹਨਾਂ ਤੇ।
ਨਹੀਂ, ਉਹ ਇਹ ਤਾਂ ਚਲੋ ਇਸ ਹਫ਼ਤੇ ਦੀ ਗੱਲ ਆ, ਇਸ ਹਫ਼ਤੇ ਦੀ ਗੱਲ ਆ, ਕੀ ਪਤਾ ਕਦੋਂ ਦਾ ਚੱਲੀ ਜਾਂਦਾ ਹੋਵੇ ਕੰਮ ਇਹ, ਕਿਉਂਕਿ ਸਾਨੂੰ ਸ਼ਿਕਾਇਤਾਂ ਕਾਫੀ ਟਾਈਮ ਤੋਂ ਮਿਲ ਰਹੀਆਂ ਨੇ, ਕਾਫੀ ਟਾਈਮ ਤੋਂ ਮਿਲ ਰਹੀਆਂ ਨੇ। ਪਰ ਇਹਦੇ 'ਚ ਕਿਉਂਕਿ ਹੁਣ ਇਹਦੇ 'ਚ ਜ- ਦੇਖ ਰੇਖ ਹੇਠ ਮੇਟ ਵੀ ਰੱਖਿਆ ਹੁੰਦਾ ਇੱਕ ਮੇਟ, ਮੈਂ ਮੈਂ ਤੁਹਾਡੀ ਬੀਬੀ ਰੱਖੀ ਹੋਈ ਹੈ ਮੇਟ ਕੋਈ ਸ਼ਾਇਦ ਭੈਣ, ਤੇ ਇਹ ਉਹਨਾਂ ਦਾ ਬਾਈ ਫਿਰ ਕੋਈ ਦੇਖ ਰੇਖ ਹੀ ਹੈ ਨਹੀਂ ਉਹਨਾਂ ਦੀ ਵੀ ਕਿੱਥੇ ਜਾਂਦੇ ਆ ਬੰਦੇ, ਉਹਨਾਂ ਦੇ ਕੀ ਕਰਦੇ ਕੀ ਨਹੀਂ ਕਰਦੇ।
ਹਾਂ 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 ਹਾਂ। ਅਸਲ 'ਚ ਤਾਂ ਮੇਟ ਤਾਂ ਉੱਥੇ ਹਾਜ਼ਰ ਹੀ ਹੁੰਦੇ ਆ, ਉਹਨਾਂ ਨੂੰ ਚਾਹੀਦਾ ਸੀ ਫਿਰ ਜੇ ਨਹੀਂ ਹੈਗੇ ਤਾਂ ਸਾਨੂੰ ਦੱਸਣਾ ਚਾਹੀਦਾ ਸੀ, ਧਿਆਨ 'ਚ ਲਿਆਉਣਾ ਸੀ।
ਬਾਈ ਜੀ, ਆ ਮੇਰੇ ਕੋਲੇ ਔਨ ਰਿਕਾਰਡ ਆ, ਇਹ ਚੀਜ਼ ਔਨ ਰਿਕਾਰਡ ਆ ਮੇਰੇ ਕੋਲੇ ਕਿ ਜੇ ਜਿਸ ਵੇਲੇ ਉਹ ਇੱਕ ਗ੍ਰਾਹਕ ਉਹਨਾਂ ਦਾ ਬੈਠਾ, ਉਹ ਖੁਦ ਵਾਲ ਕਟਿੰਗ ਕਰ ਰਹੇ ਨੇ।
ਹਾਂ। ਹੂੰ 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 ਹੂੰ
ਉਹਨਾਂ ਨੂੰ ਮੈਂ ਪੁੱਛਿਆ, ਮੈਨੂੰ ਕਹਿੰਦੇ ਮੈਂ ਪੰਜ ਮਿੰਟ ਪਹਿਲਾਂ ਆ, ਦਸ ਮਿੰਟ ਪਹਿਲਾਂ ਆ। ਮੌਕੇ ਤੇ ਫੋਨ ਸਰਪੰਚ ਸਾਹਿਬ ਨੂੰ ਲਾਇਆ, ਮੌਕੇ ਤੇ ਉਦੋਂ ਬਾਅਦ ਸਰਪੰਚ ਸਾਹਿਬ ਵੀ ਵਿਦਇਨ ਪੰਜ ਮਿੰਟ ਸਰਪੰਚ ਸਾਹਿਬ ਉੱਤੇ ਪਹੁੰਚ ਗਏ।
ਹੂੰ ਹੂੰ
ਉਹਨਾਂ ਨੇ ਖੁਦ ਕੈਮਰੇ ਕੇ ਕਬੂਲਿਆ ਵੀ ਇਹ ਗਲਤ ਆ।
ਹੂੰ ਹੂੰ ਹੂੰ
ਉਹ ਕਹਿੰਦੇ ਸਾਡੇ ਤੇ ਬਰਡਨ ਬਹੁਤ ਆ, ਆਹ ਦੇਖਣਾ ਹੁੰਦਾ, ਉਹ ਦੇਖਣਾ ਹੁੰਦਾ। ਮੈਂ ਫਿਰ ਜੇ ਦੇਖਣਾ ਹੁੰਦਾ ਤਾਂ ਇਹਦਾ ਮਤਲਬ ਇਹ ਥੋੜੀ ਨਾ ਵੀ ਤੁਹਾਡਾ ਸੁਪੁੱਤਰ ਹਾਜ਼ਰੀਆਂ ਲਾ ਕੇ ਆਪਦਾ ਕੰਮ ਕਰੂਗਾ।
ਹੂੰ ਹੂੰ ਹੂੰ। ਨਹੀਂ ਨਹੀਂ, ਅਸੀਂ ਇਸ ਚੀਜ਼ ਨੂੰ ਰੋਕਾਂਗੇ, ਜਿਹੜੀ ਕੋਈ ਹੈਗੀ ਆ, ਅਸੀਂ ਇਸ ਚੀਜ਼ ਦੀ ਉਹ ਕਰਾਂਗੇ।
ਇਹ ਕਾ- ਕਾਰਵਾਈ ਕਿਸ ਤਰ੍ਹਾਂ ਦੀ ਹੋਊਗੀ ਬਾਈ ਜੀ? ਠੀਕ ਹੈ ਤੁਹਾਡੀ ਗੱਲ ਇੱਕ ਤਾਂ।
ਜਿਹੜੀ ਵੀ ਕੋਈ ਰਿਕਵਰੀ ਬਣਦੀ ਹੈ ਪਾਈ ਜਾਊਗੀ ਉਹਨਾਂ ਨੂੰ, ਕੋਈ ਗੱਲ ਨਹੀਂ ਉਹਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਹਾਂ, ਕਰਾਈ ਜਾਊਗੀ ਬਿਲਕੁਲ, ਹਾਂਜੀ।